ਵੀਡੀਓ ਦੇ ਵਿੱਚ ਤੁਹਾਡਾ ਧੰਨਵਾਦ ਆ। ਆਪਾਂ ਨੇ ਦਸ ਬਾਰਾਂ ਦਿਨਾਂ ਤੋਂ, ਚੌਦਾਂ ਦਿਨਾਂ ਤੋਂ ਮਤਲਬ ਵੀਡੀਓ ਨਹੀਂ ਪਾਈ ਹੈਗੀ ਕੋਈ, ਕਿਉਂਕਿ ਆਪਾਂ ਕੰਮ ਦੇ ਵਿੱਚ ਬਿਜ਼ੀ ਸੀਗੇ। ਕੰਮ ਦੇ ਵਿੱਚ ਕਈ ਵਾਰੀ ਟਾਈਮ ਨਹੀਂ ਲੱਗਦਾ ਹੈਗਾ, ਵੀਡੀਓ ਲਿਖਣੀਆਂ ਪੈਂਦੀਆਂ ਨੇ, ਬਣਾਉਣੀਆਂ ਪੈਂਦੀਆਂ ਨੇ ਅਤੇ ਸੁਣਨੀਆਂ ਪੈਂਦੀਆਂ ਨੇ ਇੱਧਰ ਉੱਧਰੋਂ, ਫਿਰ ਕਿਤੇ ਜਾ ਕੇ ਗੱਲਾਂ ਨੇ ਜਿਹੜੀਆਂ ਇਕੱਠੀਆਂ ਹੁੰਦੀਆਂ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪੰਜ ਸੱਤ ਵੀਡੀਓ ਨੇ ਜਿਹੜੀਆਂ ਉਹ ਆਪਣੇ ਕੰਮ ਦੀਆਂ ਪਾਊਂਗਾ। ਅਤੇ ਹਾਲੇ ਆਪਾਂ ਨੂੰ ਪੇਪਰਾਂ ਦੀ ਉਸ ਚੀਜ਼ ਦੀ ਜਾਣਕਾਰੀ ਨਹੀਂ, ਪਰ ਅਜੀਲ ਬਾਰੇ ਮਾੜੀ ਮੋਟੀ ਜਿਹੜੀ ਜਾਣਕਾਰੀ ਹੈਗੀ ਆ, ਕੁਛ ਬੰਦਿਆਂ ਨੂੰ ਨਹੀਂ ਪਤਾ ਹੁੰਦਾ ਉਹ ਚੀਜ਼ ਦੇ ਬਾਰੇ, ਉਹਦੇ ਬਾਰੇ ਮੈਂ ਇਸ ਵੀਡੀਓ ਦੇ ਵਿੱਚ ਸ਼ੇਅਰ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰੂੰਗਾ। ਅਤੇ ਹੁਣ ਵਾਲੀ ਵੀਡੀਓ ਦੇ ਵਿੱਚ ਸਿਰਫ ਇਹੀ ਆ ਕਿ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ, ਇੱਕ ਅਜੀਲ ਕਿਵੇਂ ਹੁੰਦੀ ਆ, ਵਕੀਲ ਦਾ ਹਿਸਾਬ ਕਿਤਾਬ ਅਤੇ ਕਿੰਨੇ ਪੈਸੇ ਲੱਗਦੇ ਆ ਅਤੇ ਆਪਾਂ ਨੇ ਕਿਵੇਂ ਜਾਣਾ, ਟਿਕਟ ਬਾਰੇ ਜਾਂ ਹੋਰ ਦੋ ਤਿੰਨ ਚੀਜ਼ਾਂ ਬਾਰੇ ਆਪਾਂ ਜ਼ਰੂਰ ਦੱਸਾਂਗੇ, ਕਿਉਂਕਿ ਬੰਦੇ ਆਪਾਂ ਨੂੰ ਜਿਹੜੇ ਮਿਲਦੇ ਨੇ ਉਹ ਕੋਈ ਨਾ ਕੋਈ ਸਿੱਖਿਆ ਦੇ ਕੇ ਜਾਂਦੇ ਆ। ਮੈਂ ਜਦੋਂ ਗਿਆ ਸੀਗਾ ਬਰੇਸ਼ੀਆ ਅਤੇ ਉੱਥੇ ਦੋ ਤਿੰਨ ਜਿਹੜੀਆਂ ਚੀਜ਼ਾਂ ਨੇ ਐਸੀਆਂ ਨੋਟ ਕੀਤੀਆਂ ਨੇ, ਉਹ ਸ਼ੇਅਰ ਕਰਨੀਆਂ ਬਣਦੀਆਂ। ਅਗਲੀਆਂ ਦੋ ਤਿੰਨ ਵੀਡੀਓ ਦੇ ਵਿੱਚ ਉਹ ਚੀਜ਼ਾਂ ਨੂੰ ਮੈਂ ਜ਼ਰੂਰ ਸ਼ੇਅਰ ਕਰੂੰਗਾ, ਕਿਉਂਕਿ ਉਹ ਬਹੁਤ ਅਣਜਾਣ ਬੰਦਿਆਂ ਦੇ ਨਾਲ ਬੀਤਦੀਆਂ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਦਿੱਕਤ ਬਹੁਤ ਆਉਂਦੀ ਹੈ। ਇਸ ਲਈ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਆਪਾਂ ਨੇ ਜ਼ਰੂਰ ਵੀਡੀਓ ਪਾਉਣੀਆਂ ਨੇ।